ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਐਤਵਾਰ, ਹਰ ਕੀ ਸੇਵਾ ਸੁਸਾਇਟੀ ਦੇ ਵਿੱਚ ਅਸੀਂ ਅਹ, ਇੱਕ ਵੀਡੀਓ ਬਣਾ ਰਹੇ ਹਾਂ, ਜੋ ਅਸੀਂ ਅੱਜ ਆਪ ਨੂੰ ਦਿਖਾਉਣਾ ਚਾਹ ਰਹੇ ਹਾਂ ਵੀ ਅੱਜ ਐਤਵਾਰ ਦੀ ਛੁੱਟੀ ਹੋਣ ਦੇ ਬਾਵਜੂਦ ਵੀ ਅਸੀਂ ਬੱਚਿਆਂ ਨੂੰ ਕਿਹਾ ਸੀ ਵੀ ਅੱਜ ਐਤਵਾਰ ਆ ਤੇ ਤੁਸੀਂ ਆਪਣੀ Sunday ਦੀ ਛੁੱਟੀ ਮਨਾਓ, ਤੇ ਉਹ ਫਿਰ ਵੀ ਉਹ ਦਸ ਵਜੇ ਦੇ ਆ ਕੇ ਇੱਥੇ ਖੇਡ ਰਹੇ ਆ। ਕਹਿੰਦੇ ਵੀ ਸਾਡਾ ਘਰ ਦੇ ਵਿੱਚ ਦਿਲ ਨਹੀਂ ਲੱਗਦਾ, ਤੇ ਬੜੀ ਮਨ ਨੂੰ ਖੁਸ਼ੀ ਹੋਈ ਵੀ ਨਹੀਂ ਤੇ ਬੱਚੇ ਸਕੂਲ ਜਾਣ ਲੱਗੇ ਵੀ ਰੋਂਦੇ ਆ, ਤੇ ਉਹ ਕਹਿੰਦੇ ਵੀ ਨਹੀਂ, ਸਾਹੀਂ ਇੱਥੇ ਬੜੀ ਖੁਸ਼ੀ ਮਿਲਦੀ ਹੈ, ਬੜਾ ਸਕੂਨ ਮਿਲਦਾ। ਤੇ ਇੱਥੇ ਬੱਚਿਆਂ ਨੂੰ ਗੇਮਾਂ, ਪੜ੍ਹਾਈ ਔਰ ਗੁਰਬਾਣੀ ਸਿਖਾਈ ਜਾਂਦੀ ਹੈ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ। ਤੇ ਤੁਹਾਡੀ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ। ਤੇ ਮੇਰੇ ਛੋਟੇ ਵੀਰ ਸਵਿੰਦਰ ਸਿੰਘ ਜੀ ਮੱਦਰ, ਇਹ ਵੀ ਤੁਹਾਨੂੰ ਆਪਣੇ ਵਿਚਾਰ ਦੱਸਣਗੇ ਤੇ ਇਹ ਵੀ ਵੀਡੀਓ ਦੇ ਵਿੱਚ ਆ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਐਤਵਾਰ ਦੀ ਛੁੱਟੀ ਹੁੰਦੀ ਆ, ਆਪ ਸਭ ਜੀ ਨੂੰ ਪਤਾ ਹੈ, ਤੇ ਬੱਚਿਆਂ ਨੂੰ ਕੱਲ ਮਤਲਬ ਦੱਸਿਆ ਗਿਆ ਸੀਗਾ ਵੀ ਜਿਹੜੀ Sunday ਦੀ ਛੁੱਟੀ ਹੁੰਦੀ ਆ, ਤੁਸੀਂ ਆਪਣਾ ਸਕੂਲ ਤੋਂ ਵੀ ਛੁੱਟੀ ਆ ਤੁਹਾਨੂੰ, ਤੇ ਘਰੇ ਰਹਿ ਕੇ ਤੁਸੀਂ ਆਪਣਾ ਜੋ ਵੀ ਕੰਮ ਕਰਨਾ ਤੁਸੀਂ ਕਰ ਸਕਦੇ। ਪਰ ਸਵੇਰ ਦਾ ਹੀ ਮਤਲਬ ਗੇਟ ਅੱਜ ਬੰਦ ਸੀਗਾ ਹਰ ਕੀ ਸੇਵਾ ਸੁਸਾਇਟੀ ਦਾ, ਪਰ ਬੱਚਿਆਂ ਦੇ ਬਾਰ-ਬਾਰ ਜ਼ੋਰ ਦੇਣ ਤੇ ਗੇਟ ਖੋਲ੍ਹਣਾ ਪਿਆ, ਤੇ ਜਿਹੜੇ ਕਿ ਬੱਚੇ ਇੱਥੇ ਪ੍ਰੈਜ਼ੈਂਟ ਟਾਈਮ ਦੇ ਵਿੱਚ ਖੜੇ ਹੋਏ ਨੇ ਹਰ ਕੀ ਸੇਵਾ ਸੁਸਾਇਟੀ ਦੇ ਬੱਚੇ। ਤੇ ਇਹ ਸਵੇਰ ਦਾ ਹੀ ਇੱਥੇ ਆ ਕੇ ਬਹੁਤ ਖੁਸ਼ ਆ, ਮਨ ਨੂੰ ਸਕੂਨ ਮਿਲਦਾ ਵੇਖ ਕੇ ਵੀ ਹਾਂ ਬੱਚਿਆਂ ਦਾ ਵੀ ਪਿਆਰ ਹੈ ਨਾ ਹਰ ਕੀ ਸੇਵਾ ਸੁਸਾਇਟੀ ਦੇ ਨਾਲ। ਸੋ ਆਪ ਸਭ ਜੀ ਦਾ ਸਹਿਯੋਗ ਤੇ ਸਾਥ ਦੇ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ ਹੈ, ਤੇ ਆਸ ਕਰਦੇ ਹਾਂ ਵੀ ਤੁਸੀਂ ਅੱਗੇ ਵੀ ਸਾਡਾ ਸਾਥ ਤੇ ਸਹਿਯੋਗ ਦਿਓਗੇ। ਆਓ ਆਪਾਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪੁੱਤਰ, ਦੱਸੋ ਕਿਵੇਂ ਦਾ ਮਹਿਸੂਸ ਹੁੰਦਾ ਇੱਥੇ ਆ ਕੇ?
ਵਧੀਆ ਵਧੀਆ।
ਖੁਸ਼ੀ ਮਿਲਦੀ ਤੁਹਾਨੂੰ ਸਾਰਿਆਂ ਨੂੰ ਇੱਥੇ ਆ ਕੇ?
ਹਾਂਜੀ।
ਅੱਛਾ, ਤੇ ਹੁਣ ਵੀਰੇ ਉਹਨਾਂ ਨੂੰ ਕੀ ਕਹਿਣਾ, ਜਿਹੜੇ ਜਿਹੜੇ ਆਪਣੀ ਵੀਡੀਓ ਵੇਖ ਰਹੇ ਆ ਉਹਨਾਂ ਨੂੰ ਕੀ ਕਹਿਣਾ ਹੈ? ਸਾਨੂੰ ਵੱਧ ਤੋਂ ਵੱਧ
ਲਾਈਕ।
ਤੇ ਸਾਡੇ ਚੈਨਲ ਨੂੰ ਕੀ ਕਰੋ?
ਸ਼ੇਅਰ।
ਤੇ ਫੋਲੋ ਵੀ ਕਰੋ ਸਾਡੇ ਚੈਨਲ ਨੂੰ। ਕੀ ਕਰਨਾ ਹੈ?
ਫੋਲੋ।
ਹਾਂਜੀ, ਕਹੋ ਧੰਨਵਾਦ।
ਧੰਨਵਾਦ।
ਵੀਰ ਜੀ, ਸਾਰਿਆਂ ਦਾ ਸਾਥ ਦਿਓ ਤੇ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਸੱਚਮੁੱਚ ਇਹਨਾਂ ਦੇ ਬੱਚਿਆਂ ਦਾ ਇੱਕ ਮਸੀਹਾ ਬਣ ਕੇ ਤੁਸੀਂ ਇਹਨਾਂ ਦਾ ਸਾਥ ਦਿਓਗੇ, ਤਾਂ ਜੋ ਇਹ ਬੱਚੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕਣ। ਤੇ ਧੰਨਵਾਦ ਜੋ ਇਹਨਾਂ ਤੁਸੀਂ ਪਿਆਰ ਤੇ ਸਤਿਕਾਰ ਬਖਸ਼ਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।